ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਅਸੀਂ ਅੱਜ ਆਏ ਆ ਪਿੰਡ ਲੱਧੂ ਗੁਰਦੁਆਰਾ। ਇੱਥੇ ਬਾਬਾ ਜੀ ਦਾ, ਜਿਨ੍ਹਾਂ ਦੇ ਪਿਲਕਣੇ ਵਗੈਰਾ ਨਿਕਲੇ ਹੁੰਦੇ ਬੱਚਿਆਂ ਦੇ, ਤੇ ਉਹ ਇੱਥੇ ਇਸ਼ਨਾਨ ਕਰਵਾਉਂਦੇ ਆ ਤੇ ਸਾਰੇ ਜਿਹੜੇ ਦੁੱਖ ਦਲਿੱਦਰ ਉਹ ਦੂਰ ਹੋ ਜਾਂਦੇ। ਆਜੋ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ ਗੁਰ। ਹਾਂਜੀ ਜੀ, ਆਹ ਇਹ ਗੁਰਦੁਆਰਾ ਬਾਬਾ ਲੱਧਾ ਜੀ ਦਾ। ਤੇ ਹੁਣ ਆਪਾਂ ਇੱਥੋਂ ਪੈਰ ਧੋ ਕੇ ਤੇ ਚੱਲੇ ਅੰਦਰ। ਹਾਂਜੀ, ਗੁਰਸਿਮਰਨ ਨੂੰ ਕਰਾਉਣਾ ਇਸ਼ਨਾਨ, ਕਿਉਂਕਿ ਇਹਦੇ ਪਿਲਕਣੇ ਨਿਕਲੇ ਹੋਏ ਆ। ਹਾਂਜੀ, ਤੇ ਆਰਾਮ ਨਹੀਂ ਆ ਰਿਹਾ ਸੀ। ਤੇ ਹੁਣ ਆਪਾਂ ਗੁਰਦੁਆਰੇ ਦੇ ਕਰਾਂਗੇ ਦਰਸ਼ਨ। ਤੁਸੀਂ ਵੀ ਕਰ ਲਿਓ ਇਸ਼ਨਾਨ ਪੁੱਤ। ਹਾਂਜੀ, ਦੇਖੋ ਬਹੁਤ ਹੀ ਸੋਹਣਾ ਗੁਰਦੁਆਰਾ ਬਣਿਆ ਹੋਇਆ ਹੈ। ਹਾਂਜੀ, ਪੂਨੀਆਂ ਤੋਂ ਅੱਗੇ ਪੈਂਦਾ ਜੀ ਇਹ ਗੁਰਦੁਆਰਾ। ਜੇ ਕਿਸੇ ਬੱਚੇ ਦੇ ਫੋੜਾ ਫਿੰਸੀ ਜਾਂ ਨਿਕਲਿਆ ਹੋਵੇ ਤੇ ਕਹਿੰਦੇ ਇੱਥੇ ਪੰਜ ਐਤਵਾਰ ਇਸ਼ਨਾਨ ਕਰਵਾ ਲਓ, ਤੇ ਕਦੀ ਵੀ ਜਿਹੜੇ ਬਾਅਦ ਵਿੱਚ ਫੋੜਾ ਫਿੰਸੀ ਜਾਂ ਪਿਲਕਣੇ ਵਗੈਰਾ ਜਿਹੜੇ ਨਹੀਂ ਨਿਕਲਦੇ। ਹਾਂਜੀ, ਤੂੰ ਬਣਾ। ਇੱਧਰ ਹੁਣ ਆਪਾਂ ਗੁਰਸਿਮਰਨ ਨੂੰ ਪਹਿਲਾਂ ਇਸ਼ਨਾਨ ਕਰਵਾਉਣ ਜਾਵਾਂਗੇ ਤੇ ਬਾਅਦ ਵਿੱਚ ਟੇਕਾਂਗੇ ਮੱਥਾ। ਹਾਂਜੀ, ਆਪਾਂ ਇੱਧਰ ਇਸ਼ਨਾਨ ਕਰਵਾਉਣ ਜਾਵਾਂਗੇ। ਸਰੋਵਰ, ਵਾਓ, ਕਿੰਨਾ ਸੋਹਣਾ ਬਣਿਆ। ਆਹ ਵੇਖੋ ਜੀ, ਸਰੋਵਰ ਬਣਿਆ ਹੋਇਆ ਕਿੰਨਾ ਸੋਹਣਾ। ਹਾਂਜੀ, ਤੇ ਇੱਥੇ ਆਪਾਂ ਹੁਣ ਇਸ਼ਨਾਨ ਕਰਵਾਵਾਂਗੇ ਬੱਚਿਆਂ ਨੂੰ। ਹਾਂਜੀ, ਤੇ ਆਂਦੇ ਬਹੁਤ ਹੀ ਯਾਰੀ ਜਿਹੜੀ ਗੁਰਦੁਆਰੇ ਦੀ ਇੱਥੇ ਜਗ੍ਹਾ ਹੈ ਜੀ। ਹਾਂਜੀ ਗਾਇਜ਼, ਆਪਾਂ ਬੱਚਿਆਂ ਨੂੰ ਇਸ਼ਨਾਨ ਕਰਵਾ ਕੇ ਤੇ ਹੁਣ ਚੱਲੇ ਆ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ। ਆਜੋ ਤੁਹਾਨੂੰ ਵੀ ਦਿਖਾਉਂਦੇ ਆ ਗੁਰਦੁਆਰਾ। ਆਓ ਖੁਸ਼ੂ, ਬਾਏ ਬਾਏ ਕਰ ਦੋ।
Bye bye guys. Bye bye guys.
ਹਾਂਜੀ ਗਾਇਜ਼, ਹੁਣ ਪਰਲੇ ਬੰਨੇ ਦੇ ਟੇਕੀਓ ਮੱਥਾ, ਇੱਧਰ ਇਸ਼ਨਾਨ ਸਾਹਿਬ ਵੀ ਹੈਗਾ ਜੀ। ਹਾਂਜੀ ਜੀ, ਆ ਦਰਬਾਰ ਸਾਹਿਬ। ਧੰਨਵਾਦ ਸੱਚੇ ਪਾਤਸ਼ਾਹ। ਬੰਦ ਚੜ੍ਹਦੀਆਂ ਕਲਾ ਕਰਦੀਆਂ ਮਾਂ ਸੱਚੇ, ਦੁੱਖ ਦਲਿੱਦਰ ਦੂਰ ਕਰਨੇ, ਸੁੱਖ ਸ਼ਾਂਤੀ ਬਖਸ਼ੀ ਸੱਚੇ ਪਾਤਸ਼ਾਹ। ਧੰਨਵਾਦ ਸੱਚੇ ਪਾਤਸ਼ਾਹ, ਤੇਰੇ ਆਸਰਾ। ਚੜ੍ਹਦੀਆਂ ਕਲਾ ਫੜੀ।
ਜੋਤ ਦਾ ਘਿਓ ਲਾ ਲਓ ਨਾਲੇ ਉਂਗਲ ਨਾਲ ਲਾ ਕੇ ਮਾੜਾ। ਥੋੜਾ ਸਿੰਮੇ ਦੇ ਲਾ ਦੂ ਉਰੇ ਆ।
ਬਹੁਤ ਸੋਹਣਾ ਬਣਿਆ ਦਰਬਾਰ ਸਾਹਿਬ।
ਉਹ ਮੂੰਹ ਤੇ ਲਾ ਦੇ।
ਹਾਂਜੀ ਗਾਇਜ਼, ਤੇ ਆਹ ਹੈ ਭਾਈ ਲੱਧਾ ਜੀ ਦਾ ਇਤਿਹਾਸ, ਤੁਸੀਂ ਪੜ੍ਹ ਸਕਦੇ ਹੋ ਸਾਰੇ ਜਾਣੇ। ਬਹੁਤ ਹੀ ਜ਼ਿਆਦਾ ਗੁਰਦੁਆਰਾ ਹੈ। ਬੱਚਿਆਂ ਦੇ ਫੋੜੇ ਫਿੰਸੀਆਂ ਜਾਂ ਪਿਲਕਣੇ ਨਿਕਲੇ ਆਉਣ ਤੇ ਇੱਥੇ ਇਸ਼ਨਾਨ ਕਰਵਾ ਲਓ ਆਂਦੇ ਪੰਜ ਵਾਰ ਹਰ ਐਤਵਾਰ, ਤੇ ਸਾਰਾ ਕੁਝ ਠੀਕ ਹੋ ਜਾਂਦਾ, ਦੁੱਖ ਦਲਿੱਦਰ ਕੱਟੇ ਜਾਂਦੇ ਆ। ਹਾਂਜੀ ਗਾਇਜ਼, ਵੇਖੋ ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਹੈ ਤੇ ਇੱਧਰਲੀ ਸਾਈਡ ਤੇ ਨਿਸ਼ਾਨ ਸਾਹਿਬ ਆ, ਤੇ ਆਜੋ ਆਪਾਂ ਨਿਸ਼ਾਨ ਸਾਹਿਬ ਦੇ ਵੀ ਕਰਦੇ ਹਾਂ ਦਰਸ਼ਨ। ਆ ਰਿਹਾ ਨਿਸ਼ਾਨ ਸਾਹਿਬ ਇੱਧਰ, ਬਹੁਤ ਸੋਹਣਾ ਬਣਿਆ ਹੋਇਆ। ਹਾਂਜੀ, ਤੇ ਗੁਰਦੁਆਰੇ ਦਾ ਇਤਿਹਾਸ ਜਿਹੜਾ ਆਪਾਂ ਬਲੌਗ ਦੇ ਵਿੱਚ ਪਾਤਾ ਹੈ, ਤੁਸੀਂ ਸਾਰੇ ਜਾਣੇ ਪੜ੍ਹ ਸਕਦੇ ਹੋ। ਹਾਂਜੀ, ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਜਿਹੜੀਆਂ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਇੱਧਰ ਸੇਵਾ ਵੀ ਚੱਲ ਰਹੀ ਹੈ।
ਤੂੰ ਤੂੰ ਦਿੱਤੇ ਆ ਜਨੋਤ ਵੀ ਆਇਆ ਹੀ ਹੋਵੇ ਜਨੋਤ।
ਹਾਂਜੀ ਗਾਇਸ, ਹੁਣ ਆਪਾਂ ਚੱਲੇ ਹਾਂ ਲੰਗਰ ਹਾਲ ਦੇ ਵਿੱਚ, ਆਜੋ। ਵਾਓ, ਕਿੰਨਾ ਸੋਹਣਾ ਲੰਗਰ ਹਾਲ ਬਣਿਆ ਹੋਇਆ ਹੈ, ਸਾਰਾ ਵਿਖਾ ਸੁਖਮਨ। ਵੇਖੋ ਜੀ ਕਿੱਡਾ ਸੋਹਣਾ ਲੰਗਰ ਹਾਲ ਬਣਿਆ ਹੋਇਆ ਹੈ। ਸ਼ਹੀਦ ਜਨਰਲ ਭਾਈ ਸ਼ਬੇਗ ਸਿੰਘ ਜੀ। ਅੱਗੇ ਵੀ ਆਜੋ, ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਲੰਗਰ ਹਾਲ ਦੇ ਵਿੱਚ। ਭਾਈ ਸੁਖਵੰਤ ਸਿੰਘ ਜੀ ਤੇ ਭਾਈ ਬੇਅੰਤ ਸਿੰਘ ਜੀ ਧਿਆਨ ਨਾਲ। ਸ਼ਹੀਦ ਭਾਈ ਸੁਖਦੇਵ ਸਿੰਘ ਜੀ, ਸੁੱਖਾ ਸਿੰਘ ਜੀ, ਸ਼ਹੀਦ ਭਾਈ ਹਰਜਿੰਦਰ ਸਿੰਘ ਜੀ ਜਿੰਦਾ। ਇੱਧਰ ਬਾਬਾ। ਹਾਂਜੀ ਜੀ, ਆਪਾਂ ਪਰਉਪਕਾਰੀ ਭਾਈ ਲੱਧਾ ਸਿੰਘ ਜੀ ਗੁਰੂ ਅਰਜਨ ਦੇਵ ਜੀ ਕੋਲੋਂ ਆਸ਼ੀਰਵਾਦ ਲੈਂਦੇ ਹੋਏ।
ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ,
ਭਾਈ ਬਾਬਾ ਦੀਪ ਸਿੰਘ ਜੀ ਸ਼ਹੀਦ, ਬਾਬਾ ਬੰਦਾ ਸਿੰਘ ਜੀ ਬਹਾਦਰ।
ਨਹੀਂ।
ਲੰਗਰ ਹਾਲ ਦੇਖੋ ਜੀ ਕਿੰਨਾ ਸੋਹਣਾ ਬਣਿਆ ਹੈ।
ਹਾਂਜੀ। ਆ ਭਾਈ ਬੋਤਾ ਸਿੰਘ ਜੀ, ਗਰਜਾ ਸਿੰਘ ਜੀ। ਹਾਂਜੀ, ਨਵਾਬ ਕਪੂਰ ਸਿੰਘ ਜੀ। ਦੇਖੋ ਜੀ, ਬਹੁਤ ਸੋਹਣਾ ਲੰਗਰ ਹਾਲ ਜਿਹੜਾ ਬਣਿਆ ਆ, ਕਿਤੇ ਮੇਨ ਘੱਟ ਹੀ ਦੇਖਣ ਨੂੰ ਮਿਲਦਾ ਇਦਾਂ ਦੇ ਲੰਗਰ ਹਾਲ। ਸਰਦਾਰ ਜ- ਜੱਸਾ ਸਿੰਘ ਜੀ ਰਾਮਗੜੀਆ।
ਸਰਦਾਰ ਜੱਸਾ ਸਿੰਘ
ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ।
ਸਰਦਾਰ ਬਘੇਲ ਸਿੰਘ।
ਹਾਂਜੀ, ਸਰਦਾਰ ਬਘੇਲ ਸਿੰਘ ਜੀ। ਹਾਂਜੀ, ਸਰਦਾਰ ਚੜ੍ਹਤ ਸਿੰਘ ਜੀ। ਹਾਂਜੀ, ਤੇ ਮਹਾਰਾਜਾ ਰਣਜੀਤ ਸਿੰਘ ਜੀ, ਸ਼ੇਰੇ ਪੰਜਾਬ।
ਸਰਦਾਰ
ਸਰਦਾਰ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ ਜੀ।
ਮਹਾਰਾਜਾ
ਹਾਂਜੀ, ਸ਼ਾਮ ਸਿੰਘ ਅਟਾਰੀ ਵਾਲਾ। ਦੇਖ ਸਕਦੇ ਕਾਮਾਗਾਟਾ ਮਾਰੂ। ਹਾਂਜੀ ਜੀ, ਆ ਲੜਾਈ ਦਾ ਉਦੋਂ ਕਾਮਾਗਾਟਾ ਮਾਰੂ ਦੇ ਵਿੱਚ ਰੇਲ ਗੱਡੀ ਤੇ ਚੜ੍ਹਨ ਦਾ। ਵੇਖੋ ਜੀ, ਇਤਿਹਾਸ ਕਿੱਡਾ ਸੋਹਣਾ ਸਾ ਸਰਦਾਰ ਕਰਤਾਰ ਸਿੰਘ ਸਰਾਭਾ ਜੀ।
ਸਰਦਾਰ ਕਰਤਾਰ ਸਿੰਘ
ਹਾਂਜੀ ਜੀ, ਇਹ ਲੰਗਰ ਹਾਲ ਹੈ।
ਸਰਦਾਰ
ਸਰਦਾਰ ਊਧਮ ਸਿੰਘ ਜੀ। ਹਾਂਜੀ।
ਕਿਸ਼ਨ ਸਿੰਘ ਕਾਲਾ।
ਡਾਕਟਰ ਕਿਸ਼ਨ ਸਿੰਘ ਕਾਲੇ ਪਾਣੀ।
ਬਾਬਾ
ਬਾਬਾ ਹਨੂਮਾਨ ਸਿੰਘ ਜੀ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ। ਧੰਨ ਮਾਂ ਸੱਚਾ ਪਾਤਸ਼ਾਹ, ਚੜ੍ਹਦੀਆਂ ਕਲਾ ਰੱਖ ਸੱਚਾ ਪਾਤਸ਼ਾਹ।
ਅਮਰ ਸ਼ਹੀਦ।
ਤੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ। ਹਾਂਜੀ ਜੀ, ਇਹ ਸੀ ਸਾਰੇ ਹੀ ਜਰਨੈਲਾਂ ਦੀਆਂ ਫੋਟੋਆਂ ਜੀ। ਹਾਂਜੀ, ਆਪਣੇ ਦੇਸ਼ ਦੇ ਜਿਹੜੇ ਕੌਮੀ ਸ਼ਹੀਦ ਜਰਨੈਲ ਸਾਰਿਆਂ ਦੀਆਂ ਜੀ ਲੰਗਰ ਹਾਲ ਦੇ ਵਿੱਚ। ਜੀ ਬਾਬਿਆਂ ਨੇ ਚਾਹ ਦੇ ਗਲਾਸ ਭਰਤੇ ਆ। ਹਾਂਜੀ, ਤੇ ਹੁਣ ਬੱਚੇ ਛਕਣ ਲੱਗੇ ਆ ਚਾਹ, ਇਸ਼ਨਾਨ ਅੱਗੇ।